ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਨੂੰ jallianwala ਬਾਗ਼ ਹੱਤਿਆਕਾਂਡ ਬਾਰੇ ਡਿਟੇਲ 'ਚ ਦੱਸਣ ਜਾ ਰਿਹਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਦੇਖੋ, YouTube ਤੇ ਤੁਸੀਂ ਪੁੱਠੀਆਂ ਸਿੱਧੀਆਂ ਵੀਡੀਓਜ਼ ਨੂੰ ਲਾਈਕ, ਸ਼ੇਅਰ ਤੇ ਉਹਨਾਂ ਥੱਲੇ ਕਮੈਂਟ ਕਰਦੇ ਰਹਿੰਦੇ, ਜਿਨ੍ਹਾਂ ਨੂੰ ਦੇਖਣ ਨਾਲ ਸਿਰਫ ਤੁਹਾਡਾ ਟਾਈਮ ਵੇਸਟ ਹੁੰਦਾ, ਤੁਹਾਨੂੰ ਸਿੱਖਣ ਵਾਸਤੇ ਉਹਨਾਂ 'ਤੇ ਕੁਛ ਨਹੀਂ ਮਿਲਦਾ। ਮੈਂ ਤੁਹਾਨੂੰ ਆਪਣੇ ਵੀਡੀਓਜ਼ 'ਚ ਆਪਣੇ ਇਤਿਹਾਸ 'ਤੇ ਜਾਣੂ ਕਰਵਾਉਂਦਾ, ਤਾਂ ਫਿਰ ਮੇਰੀ ਵੀਡੀਓਜ਼ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਇਹੋ ਜਿਹੀਆਂ ਹੋਰ ਵੀ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਦੇਖਣ ਵਾਸਤੇ। ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਇਹ ਵੀਡੀਓ। ਪੰਜਾਬ ਨੇ ਆਜ਼ਾਦੀ ਦੇ ਸੰਘਰਸ਼ 'ਚ ਹਮੇਸ਼ਾ ਹੀ ਬਹੁਤ ਅਹਿਮ ਯੋਗਦਾਨ ਪਾਇਆ ਹੈ। ਅਠਾਰਾਂ ਸੌ ਸਤਵੰਜਾ 'ਚ ਹੋਈਆਂ ਨੀਲੀ ਬਾਰ ਤੇ ਹੋਰ ਬਗਾਵਤਾਂ ਤੇ ਬਾਅਦ ਕੂਕਾ ਲਹਿਰ ਤੇ ਪਗੜੀ ਸੰਭਾਲ ਜੱਟਾ ਲਹਿਰ ਆਜ਼ਾਦੀ ਦੇ ਸੰਘਰਸ਼ ਦੇ ਸੁਨਹਿਰੀ ਪੰਨਿਆਂ ਵਜੋਂ ਦਰਜ ਆ। ਵੀਹਵੀਂ ਸਦੀ ਦੇ ਦੂਏ ਦਹਾਕੇ 'ਚ ਗਦਰ ਪਾਰਟੀ ਨੇ ਪੰਜਾਬੀਆਂ ਅੰਦਰ ਆਜ਼ਾਦੀ ਦੀ ਤਾਂਘ ਨੂੰ ਹੋਰ ਵੀ ਤਿੱਖਾ ਕਰਤਾ। ਇਹੀ ਜਿਹੀਆਂ ਸਰਗਰਮੀਆਂ ਪਰ ਕਾਬੂ ਪਾਉਣ ਵਾਸਤੇ ਅੰਗਰੇਜ਼ ਸਰਕਾਰ ਨੇ ਡਿਫੈਂਸ ਆਫ ਇੰਡੀਆ ਐਕਟ ਉੱਨੀ ਸੌ ਪੰਦਰਾਂ ਤੇ ਉੱਨੀ ਸੌ ਉੱਨੀ 'ਚ ਇਹੋ ਜਿਹਾ ਇੱਕ ਹੋਰ ਕਾਨੂੰਨ ਰੋਲਟ ਐਕਟ ਬਣਾਇਆ। ਹਿੰਦੁਸਤਾਨ 'ਚ ਇਹਦਾ ਵਿਰੋਧ ਹੋਇਆ ਤੇ ਆਜ਼ਾਦੀ ਸੰਘਰਸ਼ ਨੇ ਨਵੀਂ ਨੁਹਾਰ ਲੈਣੀ ਸ਼ੁਰੂ ਕਰਤੀ। ਮਹਾਤਮਾ ਗਾਂਧੀ ਨੇ ਹੜਤਾਲ ਤੇ ਸੱਤਿਆਗ੍ਰਹਿ ਕਰਨ ਦਾ ਸੱਦਾ ਦਿੱਤਾ। ਪੰਜਾਬ 'ਚ ਵਿਦਰੋਹ ਭੜਕ ਗਿਆ ਤੇ ਇਹਦਾ ਸਿੱਟਾ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ 'ਚ ਹੋਇਆ ਖੂਨੀ ਸਾਕਾ ਤਾ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ general dyer ਨੇ ਅੰਮ੍ਰਿਤਸਰ 'ਚ ਜਲਿਆਂਵਾਲੇ ਬਾਗ 'ਚ ਹੋ ਰਹੇ ਸ਼ਾਂਤਮਈ ਜਲਸੇ ਪਰ ਗੋਲੀਆਂ ਚਲਾ ਕੇ ਅਣਮਨੁੱਖੀ ਕਤਲੇਆਮ ਕਰਿਆ ਤਾ। ਇਹ ਇਕੱਠ ਸਿਰਫ ਲੋਕਾਂ ਦੇ ਹਰਮਨ ਪਿਆਰੇ ਨੇਤਾਵਾਂ ਡਾਕਟਰ ਸੈਫੁਦੀਨ ਕਿਚਲੂ ਅਤੇ ਡਾਕਟਰ ਸਤਪਾਲ ਦੀ ਰਿਹਾਈ ਵਾਸਤੇ ਨਹੀਂ ਤਾ, ਸਗੋਂ ਸਾਂਝੇ ਤੌਰ ਪਰ ਲੋਕਾਂ ਦੀਆਂ ਰੋਲਟ ਐਕਟ ਤੇ ਬ੍ਰਿਟਿਸ਼ ਸਾਮਰਾਜਵਾਦ ਦੇ ਵਿਰੋਧ 'ਚ ਉੱਠਦੀਆਂ ਆਵਾਜ਼ਾਂ ਕਰਕੇ ਵੀ ਤਾ। ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੇ ਖਾਸ ਕਰ ਅੰਮ੍ਰਿਤਸਰ 'ਚ ਰੋਲਟ ਐਕਟ ਦੇ ਵਿਰੋਧ 'ਚ ਹੋਈਆਂ ਮੀਟਿੰਗਾਂ ਅਤੇ ਜਲਸਿਆਂ 'ਚ ਹਰ ਵਰਗ ਦੇ ਲੋਕਾਂ ਨੇ ਹਰ ਤਰ੍ਹਾਂ ਦੇ ਧਾਰਮਿਕ ਵਖਰੇਵਿਆਂ ਦੇ ਉੱਪਰ ਉੱਠ ਕੇ ਸਾਂਝੇ ਤੌਰ ਪਰ ਹਿੱਸਾ ਲਿਆ। ਪੰਦਰਾਂ ਅਪ੍ਰੈਲ 'ਤੇ ਮਾਰਸ਼ਲ ਲਾਅ ਲਾਗੂ ਕਰਤਾ ਤਾ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਐਤਵਾਰ ਦੇ ਦਿਨ ਅੰਮ੍ਰਿਤਸਰ ਦੇ ਨਾਗਰਿਕ ਸ਼ਾਮ ਦੇ ਚਾਰ ਵਜੇ ਆਪਣੇ ਨੇਤਾਵਾਂ ਡਾਕਟਰ ਸੈਫੁਦੀਨ ਕਿਚਲੂ ਅਤੇ ਡਾਕਟਰ ਸੱਤਿਆਪਾਲ ਦੀ ਗ੍ਰਿਫਤਾਰੀ ਦੇ ਵਿਰੋਧ ਵਾਸਤੇ ਜਲਿਆਂਵਾਲੇ ਬਾਗ 'ਚ ਇਕੱਠੇ ਹੋਏ। general dyer ਨੇ ਕਿਸੇ ਬੜੀ ਬਗਾਵਤ ਨੂੰ ਜਾਂਚ ਲਿਆ ਤਾ ਤੇ ਸਭਾ ਜਲਸਿਆਂ ਪਰ ਤਿੰਨ ਦਿਨ ਪਹਿਲਾਂ ਹੀ ਰੋਕ ਲਾ ਤੀ ਤੀ। jallianwala ਬਾਗ ਸੌ ਗਜ ਲੰਬਾ ਤੇ ਸੌ ਗਜ ਚੌੜਾ ਤਾ। ਬਾਗ ਦੇ ਚਾਰੇ ਪਾਸੇ ਕੰਧ ਤੀ ਤੇ ਕੰਧ ਦੇ ਨਾਲੇ ਘਰ ਬਣੇ ਹੋਏ ਤੇ। ਬਾਗ ਤੇ ਬਾਹਰ ਨਿਕਲਣੇ ਵਾਸਤੇ ਇੱਕ ਛੋਟਾ ਜਿਹਾ ਤੰਗ ਰਸਤਾ ਤਾ। ਸਾਰਾ ਬਾਗ ਖਚਾ-ਖਚ ਲੋਕਾਂ ਨਾਲ ਭਰਿਆ ਹੋਇਆ ਤਾ। ਉਸੇ ਟਾਈਮ general dyer ਨੇ ਪੰਜਾਹ ਗੋਰਖਾ ਸੈਨਿਕਾਂ ਨੂੰ ਲੈ ਕੇ ਜਲਿਆਂਵਾਲੇ ਬਾਗ ਨੂੰ ਘੇਰ ਲਿਆ ਤੇ ਮਸ਼ੀਨ ਗੰਨਾਂ ਨਾਲ ਅੰਧਾਧੁੰਦ ਗੋਲੀਬਾਰੀ ਕਰਤੀ। ਲਗਭਗ ਦਸ ਮਿੰਟ ਤੱਕ ਗੋਲੀਬਾਰੀ ਹੁੰਦੀ ਰਹੀ। ਗੋਲੀਆਂ ਚੱਲਣੀਆਂ ਉਸ ਟਾਈਮ ਬੰਦ ਹੋਈਆਂ ਜਦ ਬਰੂਦ ਮੁੱਕ ਗਿਆ। ਡਾਇਰ ਦੇ ਹਿਸਾਬ ਨਾਲ ਸੋਲਾਂ ਸੌ ਪੰਜਾਹ ਗੋਲੀਆਂ ਚਲਾਈਆਂ ਤੀਆਂ। ਇਹ ਗਿਣਤੀ ਬਾਅਦ 'ਚ ਸੈਨਿਕਾਂ ਕੰਨੀ ਤੇ ਚੱਕੇ ਹੋਏ ਚੱਲੇ ਹੋਏ ਕਾਰਤੂਸਾਂ ਦੇ ਹਿਸਾਬ ਨਾਲ ਕਰੀ ਤੀ।
ਸਰਕਾਰੀ ਸਰੋਤਾਂ ਦੇ ਹਿਸਾਬ ਨਾਲ ਤਿੰਨ ਸੌ ਉਣਾਸੀ ਲਾਸ਼ਾਂ ਤੇ ਗਿਆਰਾਂ ਸੌ ਜ਼ਖਮੀਆਂ ਦੀ ਪਛਾਣ ਕਰੀ ਤੀ। ਭਾਰਤੀ ਰਾਸ਼ਟਰੀ ਕਾਂਗਰਸ ਦੇ ਹਿਸਾਬ ਨਾਲ ਪੀੜਤਾਂ ਦੀ ਗਿਣਤੀ ਪੰਦਰਾਂ ਸੌ ਤੇ ਵੱਧ ਤੀ ਤੇ ਮਰਨ ਵਾਲੇ ਲਗਭਗ ਹਜ਼ਾਰ ਤੇ। ਜਾਨ ਬਚਾਉਣ ਵਾਸਤੇ ਬਹੁਤ ਸਾਰੇ ਲੋਕਾਂ ਨੇ ਪਾਰਕ 'ਚ ਬਣੇ ਇੱਕ ਖੂਹ 'ਚ ਛਾਲਾਂ ਮਾਰਤੀਆਂ। ਬਾਗ 'ਚ ਲੱਗੀ ਫੱਟੀ ਪਰ ਲਿਖਿਆ ਹੋਇਆ ਵੀ ਇੱਕ ਸੌ ਵੀਹ ਲਾਸ਼ਾਂ ਤਾਂ ਸਿਰਫ ਖੂਹ 'ਚ ਤੇ ਹੀ ਮਿਲੀਆਂ ਤੀਆਂ, ਜਦ ਕਿ ਪੰਡਤ ਮਦਨ ਮੋਹਨ ਮਾਲਵੀਆ ਦੇ ਹਿਸਾਬ ਨਾਲ ਘੱਟ ਤੇ ਘੱਟ ਤੇਰਾਂ ਸੌ ਲੋਕ ਮਾਰਤੇ ਤੇ। ਸਵਾਮੀ ਸ਼ਰਧਾਨੰਦ ਦੇ ਹਿਸਾਬ ਨਾਲ ਮਰਨੇ ਵਾਲਿਆਂ ਦੀ ਗਿਣਤੀ ਪੰਦਰਾਂ ਸੌ ਤੇ ਜ਼ਿਆਦਾ ਤੀ, ਜਦ ਕਿ ਅੰਮ੍ਰਿਤਸਰ ਦੇ ਤਤਕਾਲੀਨ ਸਿਵਲ ਸਰਜਨ ਡਾਕਟਰ ਸਮਿਥ ਦੇ ਹਿਸਾਬ ਨਾਲ ਮਰਨੇ ਵਾਲਿਆਂ ਦੀ ਗਿਣਤੀ ਅਠਾਰਾਂ ਸੌ ਤੇ ਵੀ ਜ਼ਿਆਦਾ ਤੀ। ਇਸ ਹੱਤਿਆਕਾਂਡ ਦੇ ਵਿਰੋਧ 'ਚ ਰਵਿੰਦਰਨਾਥ ਟੈਗੋਰ ਨੇ ਸਰ ਦੀ ਉਪਾਧੀ ਮੋੜਤੀ ਤੇ ਫਿਰ ਇਸ ਹੱਤਿਆਕਾਂਡ ਦਾ ਬਦਲਾ ਊਧਮ ਸਿੰਘ ਨੇ ਲੰਡਨ ਜਾ ਕੇ ਪਿਸਟਲ ਦੀ ਗੋਲੀਆਂ ਨਾਲ
ਅਡਵਾਇਰ ਨੂੰ ਭੁੰਨ ਕੇ ਲਿਆ ਤਾ।
ਇਹ ਘਟਨਾ ਅੰਗਰੇਜ਼ੀ ਰਾਜ ਕੰਨੀ ਤੇ ਭਾਰਤੀ ਅਵਾਮ ਦੇ ਅੰਦਰ ਦਹਿਸ਼ਤ ਬਿਠਾਉਣ ਦੀ ਮਨਸ਼ਾ ਨਾਲ ਅੰਜਾਮ ਦਿੱਤੀ ਗਈ ਤੀ। ਇਸ ਘਟਨਾ ਦੀ ਸੱਚਾਈ ਜਾਣਨ ਵਾਸਤੇ ਪੰਡਤ ਮਦਨ ਮੋਹਨ ਮਾਲਵੀਆ, ਪੰਡਤ ਮੋਤੀ ਲਾਲ ਨਹਿਰੂ ਅਤੇ ਪਾਦਰੀ ਸੀ ਐਫ ਐਂਡਰਿਊਜ਼ ਨੇ ਅੰਮ੍ਰਿਤਸਰ ਤੇ ਲਾਹੌਰ ਦਾ ਦੌਰਾ ਕਰਿਆ ਤਾ। ਜਦ ਉੱਨੀ ਸੌ ਉੱਨੀ 'ਚ ਜਲਿਆਂਵਾਲੇ ਬਾਗ ਦਾ ਖੂਨੀ ਸਾਕਾ ਵਰਤਿਆ ਤਾ, ਉਸ ਟਾਈਮ sardar udham singh ਸਕੂਲ 'ਚ ਪੜ੍ਹਦਾ ਤਾ। ਉਹਨੇ ਇਸ ਖੂਨੀ ਸਾਕੇ ਦਾ ਸਾਰਾ ਦ੍ਰਿਸ਼ ਆਪਣੀਆਂ ਅੱਖਾਂ ਨਾਲ ਦੇਖਿਆ ਤਾ ਤੇ ਉਸੇ ਟਾਈਮ ਇਸ ਹੱਤਿਆਕਾਂਡ ਦਾ ਬਦਲਾ ਲੈਣ ਵਾਸਤੇ ਸਹੁੰ ਖਾ ਲਈ ਤੀ। ਇੱਕੀ ਸਾਲ ਤੱਕ ਊਧਮ ਸਿੰਘ ਬਦਲਾ ਲੈਣ ਵਾਸਤੇ ਇੱਕ ਚੰਗਾ ਮੌਕਾ ਲੱਭਦਾ ਰਿਹਾ ਤਾ, ਪਰ ਜਿਹੜਾ general dyer ਤਾ, ਉਹਦੀ ਤਾਂ ਉੱਨੀ ਸੌ ਸਤਾਈ 'ਚ ਮੌਤ ਹੋ ਗਈ ਤੀ। ਪਰ ਇਸ ਘਟਨਾ ਦਾ ਅਸਲੀ ਖਲਨਾਇਕ ਸਰ ਮਾਈਕਲ ਅਡਵਾਇਰ ਹਲੇ ਜਿਉਂਦਾ ਤਾ। sardar udham singh ਉਹ 'ਤੇ ਬਦਲਾ ਲੈਣ ਦੇ ਮਕਸਦ ਨਾਲ ਸੰਨ ਉੱਨੀ ਸੌ ਤੇਤੀ 'ਚ ਲੰਡਨ ਪਹੁੰਚ ਗਿਆ ਤਾ। ਭਾਰਤ ਤੇ ਛੇ ਸੌ ਮੀਲ ਦੂਰ ਥੇਮਸ ਦਰਿਆ ਦੇ ਕੰਢਿਆਂ ਪਰ ਦੋਹੇ ਪਾਸੇ ਵਸੇ ਦੁਨੀਆ ਦੇ ਸਭ ਤੋਂ ਬੜੇ ਸ਼ਹਿਰ ਲੰਡਨ 'ਚ ਸੋਲਾਂ ਮਾਰਚ ਉੱਨੀ ਸੌ ਚਾਲੀ ਨੂੰ ਇੰਡੀਆ ਹਾਊਸ 'ਚ ਜਲਸਾ ਹੋ ਰਿਹਾ ਤਾ। ਜਰਮਨੀ ਦੇ ਵਿਰੋਧ 'ਚ ਤਕਰਾਰਾਂ ਹੋ ਰਹੀਆਂ ਤੀਆਂ, ਕਿਉਂਕਿ ਹਿਟਲਰ ਨੇ ਲੰਡਨ ਪਰ ਹਮਲਾ ਕਰਕੇ ਬੰਬਬਾਰੀ ਕਰੀ ਤੀ। ਇਸ ਜਲਸੇ 'ਚ ਸਰ ਮਾਈਕਲ ਅਡਵਾਇਰ ਵੀ ਆਪਣੇ ਵਿਚਾਰ ਪੇਸ਼ ਕਰਨ ਆਇਆ ਹੋਇਆ ਤਾ। ਜਦ ਉਹ ਸਟੇਜ ਪਰ ਆ ਕੇ ਬੋਲਣ ਲੱਗਿਆ ਤਾਂ ਪੰਜਾਬ ਦੀ ਧਰਤੀ ਦੇ ਸੂਰਮੇ sardar udham singh ਨੇ ਠਾਹ ਠਾਹ ਕਰਦੀਆਂ ਤਿੰਨ ਗੋਲੀਆਂ ਉਹਦੀ ਛਾਤੀ 'ਚ ਦਾਗਤੀਆਂ ਤੇ ਉਸਨੇ ਇੱਕੀ ਸਾਲ ਬਾਅਦ ਬੇਕਸੂਰੇ ਪੰਜਾਬੀਆਂ ਦੇ ਖੂਨ ਤੇ ਬੇਇੱਜ਼ਤੀ ਦਾ ਬਦਲਾ ਲੈ ਕੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦਿੱਤੀ। ਮਜ਼ਦੂਰਾਂ ਦੇ ਅਖਬਾਰ ਡੇਲੀ ਵਰਕਰਜ਼ ਨੇ sardar udham singh ਦੀ ਤਸਵੀਰ ਆਪਣੇ ਅਖਬਾਰ 'ਚ ਛਾਪੀ ਤੇ ਲਿਖਿਆ ਕਿ ਨਿਡਰ ਇਨਕਲਾਬੀ ਹਿੰਦੁਸਤਾਨੀ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦੇ ਖੂਨ ਦਾ ਬਦਲਾ ਇੱਕੀ ਸਾਲ ਬਾਅਦ ਲੈ ਗਿਆ। sardar udham singh ਨੇ ਕਿਸੇ ਵੀ ਤਰ੍ਹਾਂ ਦਾ ਬਿਆਨ ਦੇਣ ਤੇ ਮਨ੍ਹਾ ਕਰਤਾ। ਸੰਨ ਉੱਨੀ ਸੌ ਚਾਲੀ 'ਚ sardar udham singh ਉਰਫ ਰਾਮ ਰਹੀਮ ਸਿੰਘ ਨੂੰ ਸਰ ਮਾਈਕਲ ਅਡਵਾਇਰ ਦੇ ਕਤਲ ਦੇ ਦੋਸ਼ 'ਚ ਫਾਂਸੀ ਦੇ ਕੇ ਸ਼ਹੀਦ ਕਰਤਾ। ਇਹ ਤੀ ਜਲਿਆਂਵਾਲੇ ਬਾਗ ਦੇ ਹੱਤਿਆਕਾਂਡ ਦੀ ਤੇ ਉਸ ਹੱਤਿਆਕਾਂਡ ਦੇ ਬਦਲੇ ਦੀ ਦਾਸਤਾਂ। sardar udham singh ਦੇ ਬਦਲੇ ਲੈਣ ਵਾਲੀ ਵੀਡੀਓ ਪੂਰੀ ਡਿਟੇਲ 'ਚ ਤੁਹਾਡੇ ਵਾਸਤੇ ਅਲੱਗ ਤੇ ਬਣਾ ਕੇ ਲੈ ਕੇ ਆਉਂਗਾ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਆਪਣੇ ਇਤਿਹਾਸ ਨਾਲ ਜੁੜੀਆਂ ਹੋਈਆਂ ਹੋਰ ਵੀ ਵੀਡੀਓਜ਼ ਦੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।